Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਹਾਂ, ਉਮੀਦ ਕਰਦੇ ਤੁਸੀਂ ਵੀ ਠੀਕ ਹੋਵੋਗੇ। ਤੇ ਹਨਾ ਗਾਇਸ, ਅੱਜ ਮੈਂ ਰੈਡੀ ਹੋ ਗਈ ਹਾਂ ਸਕੂਲ ਜਾਣ ਲਈ।
Ready?
Ready yes. Mona ਵੀ ਇੱਧਰ ਉੱਠ ਗਈ ਆ।
Hi guys.
Hi guys.
ਬਸ ਕਰ।
ਇਹ ਆਪਣੇ ਮੂੰਹ ਤੇ ਮੋਇਸਚਰਾਈਜ਼ਰ ਘਸਣ ਡਈ ਆ ਤੇ ਮੰਮਾ ਇੱਧਰ ਲੇਟ ਪਲੇਟ ਹੋ ਕੇ ਪਏ ਹੋਏ, ਕਿਉਂਕਿ ਵੈਸੇ ਮੰਮਾ ਨੇ ਮੈਨੂੰ ਤਿਆਰ ਤਾਂ ਕਰਤਾ, ਕਿਉਂਕਿ ਹਨਾ ਮੰਮਾ ਨੇ ਨਾ ਇਹਦੇ ਪਿੱਠ ਤੇ ਕੱਲ ਮੰਮਾ ਨੇ ਫੂਕ ਚਾ ਕੇ ਆਹ ਟਰੰਕ ਚੱਕ ਲਏ ਸਮਾਨ ਲੱਭਣ ਦੇ ਲਈ, ਤੇ ਹੁਣ ਮੰਮਾ ਦੀ ਪਿੱਠ ਪੁੱਠ ਤੇ ਖਿੱਚ ਪੈ ਗਈ ਆ। ਤੇ ਮੰਮਾ ਨੇ ਉਹ ਮੂਵ ਜੀ ਮਲਾਈ ਆ ਪਾਪਾ ਤੋਂ, ਪਤਾ ਨਹੀਂ ਉਹ ਸੀ ਦੁਬਾਰਾ ਤੋਂ ਲਿਆਂਦੀ ਸੀ, ਉਹਨੂੰ ਕੀ ਕਹਿੰਦੇ ਆ, ਕੀ ਆ ਮੋਨਾ, ਪਤਾ ਨਹੀਂ ਨਾਮ ਉਹਦਾ ਸੀ, ਮਰਹਮ ਜਿਹਾ ਕੋਈ ਨਾਮ ਉਹਦਾ ਹੁਣ ਉਹਦੇ ਵਿੱਚ ਆ, ਭੁੱਲ ਗਿਆ ਸਾਨੂੰ।
ਪਤਾ ਨਹੀਂ ਕੋਈ ਮਰਹਮ ਆ, ਮਰਹਮ।
ਤੇ ਉਹ ਬਹੁਤ ਵਧੀਆ, ਤੇ ਮੰਮਾ ਨੇ ਹੁਣ ਮਲਾਈ ਆ ਤੇ ਹੁਣ ਮੰਮਾ ਪਏ ਆ, ਤੇ ਮੰਮਾ ਜੋ ਥੋੜਾ ਸਹੀ ਹੋ ਜਾਊਗਾ, ਅਸੀਂ ਕਿਹਾ ਵੀ ਤੁਸੀਂ ਪੈ ਜਾਓ ਵੀ ਨੈਗ ਆ ਜਾਊਗਾ, ਜੋ ਥੋੜਾ ਸਹੀ ਹੋ ਜਾਊਗਾ ਤਾਂ ਮੰਮਾ ਉੱਠ ਜੂਗੇ। ਤੇ ਮੈਂ ਚੱਲੀ ਸਕੂਲ, ਆਪਾਂ ਮਿਲਦੇ ਸਕੂਲ ਤੋਂ ਬਾਅਦ। ਅੱਗੇ ਮੋਨਾ vlog ਬਣਾਉਂਗੀ vlog.
ਯੈਸ ਗਾਇਜ਼, ਉਹ ਜਿਹੜੀ ਮਰਹਮ ਅਸੀਂ ਲੈ ਕੇ ਆਂਦੀ ਸੀ ਨਾ, ਉਹਦੇ ਨਾਲ ਤਾਂ ਮੰਮਾ ਨੂੰ ਕੋਈ ਫਰਕ ਨਹੀਂ ਪਿਆ। ਮਤਲਬ ਕਿ ਜਿੱਦਾਂ ਮੰਮਾ ਨੇ ਮਸਾਜ ਕਰਵਾ ਲਈ ਸੀਗੀ ਉਹਦੇ ਨਾਲ, ਮਸਾਜ ਤਾਂ ਨਹੀਂ, ਮਤਲਬ ਲਾਈ ਦੀ ਹੁੰਦੀ ਹੈ ਮਸਾਜ ਤਾਂ ਉਹਨਾਂ ਕਰੀਦੀ ਨਹੀਂ, ਫਿਰ ਸਕਿਨ ਨੂੰ ਜਲਨ ਜਿਹੀ ਲੱਗ ਪੈਂਦੀ ਆ। ਤੇ ਮੰਮਾ ਨੇ ਉਹ ਕੀਤਾ ਸੀਗਾ, ਮਤਲਬ ਲਵਾਈ ਸੀਗੀ ਪਾਪਾ ਤੋਂ, ਤੇ ਪਰ ਉਹਨਾਂ ਦਾ ਕੋਈ ਫਰਕ ਨਹੀਂ ਪਿਆ ਤੇ ਮੰਮਾ ਵਿਚਾਰੇ ਬੈਠੇ ਹੋਏ ਆ।
ਗਾਇਸ, ਬਹੁਤ ਦਰਦ ਹੁੰਦਾ ਪਿਆ ਬੈਕ ਦੇ ਵਿੱਚ।
ਤੇ ਹੁਣ ਨਾ ਪਾਪਾ ਗਏ ਸੀਗੇ, ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਪਾਪਾ ਪਾਣੀ ਨਾ ਡੁੱਲ ਜਾਵੇ, ਮੈਂ ਕਿਹਾ ਪਾਪਾ ਦਵਾਈ ਲਿਆ ਦਿਓ, ਤੇ ਪਾਪਾ ਦਵਾਈ ਲੈ ਕੇ ਆ ਗਏ ਆ। ਤੇ I think ਇੰਨਾ ਫਰਕ ਪੈ ਜਾਊਗਾ, ਕਿਉਂਕਿ ਜਿਹਨਾਂ ਤੋਂ ਅਸੀਂ ਦਵਾਈ ਲਿਆਉਂਦੇ ਨਾ, ਉਹਨਾਂ ਦੀ ਮਤਲਬ ਦਵਾਈ ਵਧੀਆ ਹੁੰਦੀ ਆ ਤੇ ਉਹਨਾਂ ਫਰਕ ਵੀ ਪੈ ਜਾਂਦਾ ਹੁੰਦਾ। ਤੇ ਅੰਮਾ ਪੈਣਾ ਫਰਕ ਤੁਹਾਨੂੰ, ਆਹ ਲਓ ਫੜੋ ਦਵਾਈ ਖਾਓ। ਮੰਮਾ ਕਹਿੰਦੇ ਮੈਂ ਸਾਰੀ ਰਾਤ ਸੁੱਤੀ ਨਹੀਂ। ਮੈਂ ਕਿਹਾ ਮੰਮਾ ਤੁਸੀਂ ਦੱਸ ਦੇਣਾ ਸੀਗਾ, ਮਤਲਬ ਮਰਹਮ ਤਾਂ ਉੱਤੇ ਹੀ ਪਈ ਸੀਗੀ, ਮੰਮਾ ਲੱਗਾ ਖਰੇ ਨੀਚੇ ਪਈ ਕਿ ਇਹਨਾਂ ਨੂੰ ਲਿਆਉਣੀ ਪੈਣੀ ਆ ਨੀਚੇ, ਪਰ ਮਰਹਮ ਉੱਤੇ ਪਈ ਸੀਗੀ। ਤੇ ਵੈਸੇ ਵੀ ਇੰਨਾ ਫਰਕ ਨਹੀਂ ਸੀ ਪੈਣਾ, ਕਿਉਂਕਿ ਮੈਨੂੰ ਲੱਗਦਾ ਅਲੱਗ ਹੀ ਪੈਣਾ, ਮਸਲ ਵਗੈਰਾ ਖਿੱਚ ਹੋ ਗਈ ਮੰਮਾ ਦੀ ਗੱਲ। ਗਾਈਜ਼
ਤਿੰਨ।
ਪਾਪਾ ਕਹਿੰਦੇ ਕੱਲ ਬਾਹੂਬਲੀ ਬਣਦੀ ਸੀ ਨਾ ਤੇਰੀ ਮਾਂ, ਤਾਂ ਉਹਦਾ ਫਲ ਇਹ ਮਿਲਿਆ ਮੰਮਾ ਨੂੰ। ਗਾਈਜ਼ ਪਾਪਾ ਮਨੀਸ਼ਾ ਨੂੰ ਲੈਣ ਗਏ ਹੋਏ ਆ। ਮੱਖੀ ਪਤਾ ਨਹੀਂ ਕਿੱਥੋਂ ਆ ਗਈ। ਤੇ ਹਨਾ ਉਹਦਾ ਟਾਈਮ ਹੋ ਗਿਆ ਸੀਗਾ ਤੇ ਪਾਪਾ ਮਨੀਸ਼ਾ ਨੂੰ ਲੈਣ ਚਲੇ ਗਏ ਆ, ਤੇ ਮੈਂ ਇੱਧਰ ਆਪਣਾ ਕੰਮ ਕਰਦੀ ਪਈ ਆ। ਤੇ ਬਾਹਰ ਮੰਮਾ ਨਾ ਕੱਪੜੇ ਪ੍ਰੈਸ ਕਰਦੇ ਪਏ ਆ ਸਾਡੇ। ਮਤਲਬ ਕਿ ਹਲੇ ਕਈ ਸੂਟ ਬਣਨ ਵਾਲੇ ਵੀ ਆ ਤੇ ਕਈ ਬਣੇ ਵੀ ਨਹੀਂ ਹੈਗੇ। ਤੇ ਮੰਮਾ ਨਾ ਮਨੀਸ਼ਾ ਦਾ ਸੂਟ ਪ੍ਰੈਸ ਕਰਦੇ ਪਏ ਆ, ਕਿਉਂਕਿ ਸਾਨੂੰ ਇੱਕ ਵਿਆਹ ਦਾ ਸੱਦਾ ਆਇਆ ਤੇ ਵਿਆਹ ਹੈਗਾ ਬਹੁਤ ਨਜ਼ਦੀਕ ਦਾ। ਵਿਆਹ ਬਾਰੇ ਤੁਹਾਨੂੰ ਬਾਅਦ 'ਚ ਦੱਸਾਂਗੇ, ਫਿਲਹਾਲ ਮੈਂ ਤੁਹਾਨੂੰ ਨਾਲ ਦੱਸ ਦਿੰਦੀ ਹਾਂ ਕਿ ਮੰਮਾ ਵਿਆਹ ਲਈ ਸੂਟ ਵਗੈਰਾ ਪ੍ਰੈਸ ਕਰਦੇ ਪਏ ਆ ਤੇ ਹਲੇ ਮਤਲਬ ਤਿਆਰੀ ਕਰਨ ਵਾਲੀ ਹੈਗੀ ਆ ਵਿਆਹ ਦੀ। ਤੇ ਮਤਲਬ ਸਾਰੀ ਡਿਟੇਲ ਤੁਹਾਨੂੰ ਵਿਆਹ ਦੀ ਮਤਲਬ ਬਾਅਦ 'ਚ ਦੇਵਾਂਗੀ, ਮਤਲਬ ਅਸੀਂ ਕਿੱਥੇ ਜਾਣਾ ਕਿੱਥੇ ਨਹੀਂ। ਫਿਲਹਾਲ ਸਾਰੇ ਆਪਣੇ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਆ। ਤੇ ਵਿਆਹ ਹੈਗਾ ਵੀ ਮਤਲਬ 20 ਤਰੀਕ ਦਾ, ਕਾਫੀ ਨੇੜੇ ਦਾ।
ਤੇ ਮੈਂ ਬਾਅਦ ਚ ਦੱਸਦੀ ਤੁਹਾਨੂੰ ਵਿਆਹ ਬਾਰੇ ਪੂਰਾ। ਤੇ ਫਿਲਹਾਲ ਮੰਮਾ ਕੱਪੜੇ ਪ੍ਰੈਸ ਕਰਦੇ ਪਏ। ਗਾਈਜ਼, ਮਨੀਸ਼ਾ ਆ ਗਈ ਆ ਘਰ ਤੇ ਮਨੀਸ਼ਾ, ਮੰਮਾ ਤੇਰੇ ਕੱਪੜੇ ਪ੍ਰੈਸ ਕਰਦੇ ਪਏ ਆ ਵਿਆਹ ਲਈ।
ਯੈਸ ਗਾਇਸ, ਵਿਆਹ ਦੀਆਂ ਫੁੱਲ ਤਿਆਰੀਆਂ ਨੇ।
ਮੈਂ ਗਾਈਜ਼ ਨੂੰ ਕਿਹਾ ਸੀਗਾ, ਮੈਂ ਕਿਹਾ ਅਸੀਂ ਬਾਅਦ ਚ ਦੱਸਾਂਗੇ ਕਿ ਮਤਲਬ ਅਸੀਂ ਕਿੱਥੇ ਜਾਣਾ। ਚੱਲ ਆਪਣੇ ਮੂੰਹ 'ਚ ਦੱਸ।
ਨਹੀਂ ਨਹੀਂ, ਬਾਅਦ ਚ ਦੱਸਾਂਗੇ ਗਾਇਸ।
ਬਾਅਦ ਚ ਕਦੋਂ, ਮਤਲਬ ਕਿ ਵਿਆਹ ਤੋਂ ਬਾਅਦ?
ਨਹੀਂ ਨਹੀਂ, ਜਿੱਦਾਂ ਜਿੱਦਾਂ ਅੱਗੇ ਪ੍ਰੋਸੈਸ ਵਧੂਗਾ, ਜਿੱਦਾਂ ਜਿੱਦਾਂ ਇੱਕ ਇੱਕ ਕਦਮ ਅੱਗੇ ਵਧਾਵਾਂਗੇ, ਉਦਾਂ ਉਦਾਂ ਦੱਸਾਂਗੇ।
ਅੱਛਾ।
ਯੈਸ।
ਤੇ ਇਹ ਹੁਣੀ ਆਈ ਆ, ਮਤਲਬ ਇੰਨਾ ਟਾਈਮ ਨਹੀਂ ਹੋਇਆ ਇਹਨੂੰ ਆਈ ਨੂੰ, ਤੇ ਫਿਰ ਅਸੀਂ ਤੁਹਾਨੂੰ ਦੱਸਦੇ ਵਿਆਹ। ਗਾਈਜ਼, ਬਹੁਤ ਦੂਰ ਜਾਣਾ ਮਨੀਸ਼ਾ ਨਾ ਆਪਾਂ।
ਹਾਂ।
ਇੱਧਰ ਧਿਆਨ ਦੇ ਲਾ, I am vlogging you.
Okay ਆਇਆ, ਓਕੇ। ਮੈਂ ਕਮੈਂਟ ਪੜ੍ਹਦੀ ਸੀ, ਆਪਣਾ ਨਹੀਂ ਕਿਸੇ ਦਾ ਕਮੈਂਟ ਪੜ੍ਹਦੀ ਸੀ ਕਿ ਉਹਨੇ ਕੀ ਲਿਖਿਆ।
ਹੂੰ।
ਠੀਕ ਆ। ਹਾਂਜੀ ਗਾਇਸ, ਦੂਰ ਜਾਣਾ ਸੀ, ਦੂਰ ਕੈਨੇਡਾ ਨਹੀਂ ਜਾਣਾ, ਦੂਰ ਅਮਰੀਕਾ ਨਹੀਂ ਜਾਣਾ, ਦੂਰ ਇੰਡੀਆ 'ਚ ਹੀ ਆ, ਦੂਰ ਪਾਕਿਸਤਾਨ ਦੇ ਲਾਗੇ ਆ।
ਅੱਛਾ। ਹਾਂ, ਪਾਕਿਸਤਾਨ ਦੇ।
ਪਾਕਿਸਤਾਨ ਦੇ ਲਾਗੇ ਆ।
ਯੈਸ।
ਨਹੀਂ, ਮਤਲਬ ਪਾਕਿਸਤਾਨ ਦੇ ਬਾਰਡਰ ਤੇ ਲਾਗੇ ਆ।
ਹਾਂ।
ਬਸ ਇਸ ਤੋਂ ਲੱਗੇ, ਇਸ ਤੋਂ ਅੱਗੇ ਨਹੀਂ। ਨਾ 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 ਨਾ, ਹਿੰਟ ਨਹੀਂ ਦੇਣਾ ਅੱਗੇ।
ਗਾਈਜ਼, ਬਾਰਡਰ ਦੇ ਵੱਲ ਹੀ ਆ ਹੁਣ ਤੁਸੀਂ।
ਮਤਲਬ ਉਧਰ ਨੂੰ ਹੀ ਜਾਣਾ ਸੀ, ਉਸ ਸਾਈਡ।
ਆਹੋ, ਮਤਲਬ ਉਸ ਇਲਾਕੇ 'ਚ ਹੀ ਆ, ਉਸ ਏਰੀਏ 'ਚ ਹੀ ਆ, ਐਦਾਂ ਕਹਿ ਲਓ।
ਯਾ ਯੈਸ।
ਗਾਈਜ਼, ਮੰਮਾ ਲਗਾਤਾਰ ਵਿਆਹ ਦੇ ਕੱਪੜਿਆਂ ਦੀ ਪ੍ਰੈਸ ਕਰਦੇ ਹੋਏ।
ਗਾਇਸ, ਕੋਈ ਲਗਾਤਾਰ ਨਹੀਂ, ਮਨੀਸ਼ਾ ਕੱਲੀ ਦੇ ਕੱਪੜੇ ਪ੍ਰੈਸ ਕਰਦੀ ਪਈ, ਹੋਏ ਨਹੀਂ, ਪਰ ਹੋਏ ਨਹੀਂ ਨਾ ਹਜੇ।
ਪਰ ਕਰਦੇ ਤਾਂ ਮੈਂ ਤੁਸੀਂ ਲਗਾਤਾਰ ਹੀ ਪਏ ਆ। ਓਕੇ ਗਾਈਜ਼, ਮੈਂ ਇੱਧਰ ਚਾਹ ਬਣਾਉਣੀ ਪਈ ਆ।
ਗਾਇਸ, ਹੁਣ ਮੈਂ ਉੱਤੇ ਆਈ ਸੀਗੀ ਤੇ ਹਨਾ, ਮਤਲਬ ਮੈਂ ਤਾਂ ਮੇਰੇ vlog ਦਾ ਵੌਇਸ ਓਵਰ ਕਰਨ ਆਈ ਸੀ ਤੇ ਇੱਧਰ ਮੰਮਾ ਕਹਿੰਦੇ, ਮੰਮਾ ਨੇ ਮਸ਼ੀਨ ਲਾਉਣੀ ਸੀਗੀ। ਮੰਮਾ ਕਹਿੰਦੇ ਵਿਆਹ ਤੋਂ ਪਹਿਲਾਂ ਲਾ ਲੈਂਦੇ, ਫਿਰ ਨਾ ਕੱਪੜੇ ਧੋ ਕੇ ਜਾਵਾਂਗੇ, ਹਨਾ ਮੰਮਾ, ਤਾਂ ਕਿ ਆਉਂਦੇ ਨੂੰ ਗੰਦੇ ਕੱਪੜੇ ਨਾ ਮਿਲੂਗੇ, ਇਸ ਲਈ ਮੰਮਾ ਨੇ ਮਸ਼ੀਨ ਲਾਈ ਸੀ। ਤੇ ਮੰਮਾ ਕਹਿੰਦੇ ਬਾਕੀ ਸਾਰਾ ਕੁਝ ਤਾਂ ਮੰਮਾ ਨੇ ਕਰ ਲਿਆ ਆ। ਟੈਂਪਰੇਚਰ ਮੰਮਾ ਤੋਂ 60 ਤੇ ਹੋ ਗਿਆ, ਪਤਾ ਨਹੀਂ ਪਹਿਲਾਂ ਤਾਂ ਹੀ ਹੋਇਆ ਪਿਆ। ਤੇ ਮੰਮਾ ਕਹਿੰਦੇ ਹੁਣ ਇਹਨੂੰ ਸੈੱਟ ਕਰੋ। ਤੇ ਮੰਮਾ ਪਾਣੀ ਨਹੀਂ ਵਧਾਇਆ।
ਪਾਣੀ ਬਾਅਦ ਚ ਵਧਾਉਂਦੇ ਆ।
ਸਹੀ ਕਰਾਂ?
ਹਾਂ।
ਦੇਖੋ, 30 ਹੋ ਗਿਆ ਨਾ?
ਹਾਂ, ਦੁਬਾਰਾ ਤੋਂ।
ਹਨਾ? ਹਾਂ, 40। ਜਿੱਦਾਂ ਇੱਕ ਵਾਰੀ ਹੋਰ ਨੱਪਿਆ, ਫੇਰ 60 ਤੇ ਆ ਗਿਆ, ਫੇਰ ਨੱਪਿਆ, ਫੇਰ ਥੱਲੇ ਆ ਗਿਆ, ਫੇਰ ਨੱਪਿਆ 30, ਫੇਰ 40।
ਹਾਂ। ਅੱਛਾ।
40 ਤੇ ਰੱਖਣਾ ਨਾ।
ਹਾਂ।
ਗਾਇਸ, ਇਹ ਟੈਂਪਰੇਚਰ ਭਾਵ ਮਤਲਬ ਇਹ ਹੈ ਨਾ, ਪਾਣੀ ਗਰਮ ਹੋ ਜਾਂਦਾ, ਕਿੰਨਾ ਕੁ ਕਰਨਾ। ਉਹ ਗਰਮ ਹੋ ਗਿਆ ਪਾਣੀ, ਤਾਂ ਮੰਮਾ ਪਾਣੀ ਲਾਉਗੇ, ਕਿੰਨਾ ਕੁ ਇਹ 'ਚ ਪਾਣੀ ਭਰਨਾ। ਚਲੋ, ਸਹੀ ਪਕੜੇ ਹੈ। ਚਲੋ ਹਾਂ, ਬੇਟਾ ਬੜੇ ਤੇਜ਼ ਹੋ ਰਹੇ ਹੋ ਅੰਮਾ, ਬੜੇ ਤੇਜ਼ ਹੋ ਰਹੇ ਹੋ।
ਹੋਰ ਕੀ ਗਾਇਸ, ਮੈਂ ਤੋਂ ਗਲਤ ਲੱਗ ਗਿਆ ਸੀ ਟੈਂਪਰੇਚਰ, ਨਹੀਂ ਤਾਂ ਕੱਪੜੇ ਸ਼ਰਿੰਕ ਹੋ ਕੇ ਇਦਾਂ ਹੋ ਜਾਣੇ ਸੀ।
ਯੈਸ। ਤੇ ਹੁਣ ਕੱਪੜੇ ਘੁੰਮਣ ਲੱਗ ਪਏ ਅੰਦਰ? ਨਹੀਂ, ਹਜੇ ਤਾਂ ਸੱਚ ਪਹਿਲਾਂ ਪਾਣੀ ਭਰ ਹੋਊਗਾ ਇੰਨੀ ਛੇਤੀ। ਓ ਮਾਈ ਗੋਡ, ਉਹ ਘੁੰਮਣ ਦੇ ਕਿੱਦਾਂ ਇੰਨੀ ਛੇਤੀ। ਚਲੋ ਮੰਮਾ ਚੱਲੇ ਨੀਚੇ ਤੇ ਮੈਂ ਮਿਨੀ vlog ਦਾ ਵੌਇਸ ਓਵਰ ਕਰਨ ਲੱਗੀ ਆ। ਚਲੋ ਮੈਂ, ਜਾਓ ਜਾਓ ਜਾਓ। ਚਲੋ ਆਪਾਂ ਅੰਦਰ ਚੱਲਦੇ ਆਂ, ਕਮਰੇ 'ਚ ਬਹਿ ਕੇ ਵੌਇਸ ਓਵਰ ਕਰਦੇ, ਕਿਉਂਕਿ ਥੱਲੇ ਪਾਪਾ ਕੰਮ ਕਰਦੇ ਆ ਨਾ, ਤੇ ਉਹਦੀ ਉਹ ਹੁੰਦੀ ਆ, ਕੈਂਚੀ ਦੀ ਆਵਾਜ਼ ਹੁੰਦੀ ਪਈ। ਤੇ ਅੰਦਰ ਕਿੰਨਾ ਅੰਧੇਰਾ ਅੰਧੇਰਾ। ਜਾਓ।
ਮੰਮਾ ਚੱਲੇ ਨੀਚੇ ਤੇ ਹੁਣ ਮੈਂ ਵੌਇਸ ਓਵਰ ਕਰ ਲੈਣੀ ਸ਼ਾਂਤੀ ਨਾਲ, ਦਰਵਾਜ਼ਾ ਲਾ ਕੇ, ਤਾਂ ਕਿ ਬਾਹਰਲੀ ਨੋਇਸ ਅੰਦਰ ਨਾ ਆਵੇ। ਗਾਇਸ, ਮੈਂ ਨਾ ਇਹਦੀ ਡਰੈਸਿੰਗ ਟੇਬਲ ਦੀ ਸਫਾਈ ਕਰਦੀ ਪਈ ਸੀ, ਮੈਂ ਥੋੜਾ ਸਮਾਨ ਵਗੈਰਾ ਸੈੱਟ ਕਰਦੀ ਪਈ ਸੀ, ਖਲਾਰਾ ਬਹੁਤ ਪਿਆ ਸੀ। ਤੇ ਜਿਹੜਾ ਕੱਪੜਾ ਪਿੱਛੇ ਸੀ ਨਾ, ਮੈਂ ਕਿਹਾ ਮੈਂ ਸਿੱਧਾ ਕੱਟ, ਤੇ ਮੈਡਮ ਉੱਧਰ ਪਤਾ ਨਹੀਂ ਕਿੱਧਰ ਇਹਨੂੰ ਕੱਟਣਾ, ਦਿੱਲੀ ਵੱਲੋਂ, ਇਹ ਮੁੰਬਈ ਵੱਲੋਂ ਕੱਟੀ ਜਾਂਦੀ ਹੈ। ਇਹ ਨਾ ਟੇਢਾ ਮੇਢਾ ਕੱਟੀ ਜਾਂਦੀ, ਕਿਉਂਕਿ ਜਿਹੜੀ ਕੈਂਚੀ ਹੈ ਨਾ ਪਾਪਾ ਦੀ, ਉਹ ਬਹੁਤ ਭਾਰੀ ਆ ਤੇ ਸ਼ਾਇਦ ਉਹਦੀ ਵਜ੍ਹਾ ਨਾਲ ਹਨਾ ਨਹੀਂ ਕੱਟ ਹੁੰਦਾ ਪਿਆ ਉਹਨਾਂ ਦੇ ਤੋਂ। ਤੇ ਹਾਂ, ਤੇ ਭਾਰੀ ਬਹੁਤ ਆ।
ਆਹ ਦੇਖੋ ਕਿੱਡੀ ਲੰਬੀ।
ਤੇ ਮੈਨੂੰ ਕਿਹਾ ਵੀ ਸਹੀ ਕੱਟ, ਫਿਰ ਆਪਾਂ ਇਹਨੂੰ ਇੰਟਰਲੋਕ ਮਾਰਾਂਗੇ, ਕਿਉਂਕਿ ਇਹਦੇ ਜਿਹੜੇ ਸਾਈਡਾਂ ਤੋਂ ਧਾਗੇ ਆ ਨਾ, ਉਹ ਨਿਕਲੀ ਜਿਹੇ ਜਾਂਦੇ ਆ।
ਦੇਖ
ਦੇਖ ਕੇ ਹੁਣ ਵੀ ਤੂੰ ਟੇਢੇ ਕੱਟਦੀ ਪਈ ਆ। ਹਾਂ, ਸਮਝੀ। ਤੇ ਪਾਪਾ ਤੇ ਮੰਮਾ ਬਾਹਰ ਆਪਣਾ ਕੰਮ ਕਰਦੇ ਪਿਆ ਤੇ ਹੁਣ ਮੈਂ ਇਹਨੂੰ ਇੰਟਰਲੋਕ ਵੀ ਮਾਰੂੰਗੀ।
ਗਾਇਸ, ਜਿੱਦਾਂ ਕਿ ਤੁਸੀਂ ਮੈਨੂੰ ਦੇਖ ਸਕਦੇ ਆ ਕੈਮਰੇ 'ਚ, ਤੇ ਆਹ ਦੇਖੋ, ਆਈ ਮੀਨ ਮਿਰਰ 'ਚ, ਤੇ ਆਹ ਦੇਖੋ ਮਨੀਸ਼ਾ ਚੱਲ ਦਿਖਿਆ ਕੀ ਕੀਤਾ ਕੀ
ਗਾਇਸ, ਬਹੁਤ ਹੀ ਜ਼ਿਆਦਾ ਖਲਾਰਾ ਪਾਇਆ ਹੋਇਆ ਸੀ, ਖਲਾਰਾ ਗਿਆ ਮੈਂ, ਖਲਾਰਾ ਪਾਇਆ ਹੋਇਆ ਸੀ ਇਸ ਕੁੜੀ ਨੇ।
ਖਲਾਲਾ। ਅੱਛਾ।
ਯੈਸ, ਤੂੰ ਇੰਨਾ ਮੈਸ ਖਲਾਰਿਆ ਪਿਆ ਸੀ ਇੱਥੇ, ਤਾਂ ਮੈਨੂੰ ਦੇਖ ਕੇ ਮੈਨੂੰ ਲੱਗਾ ਇਹ ਇੰਨੀ ਬਿਊਟੀਫੁਲ ਚੀਜ਼ ਆਪਾਂ ਮੈਸ ਪਾਉਣ ਲਈ ਲਿਆਂਦੀ, ਤੇ ਇਸ ਲਈ ਮੈਂ ਇਹਨੂੰ ਸਾਫ਼ ਕੀਤਾ। ਤੇ ਦੇਖੋ, ਟਾਂ ਟਾੜਾ
I can open. ਆ ਦੇਖੋ।
ਆ ਪਹਿਲਾਂ ਖਿਲਰਿਆ ਹੋਇਆ ਸੀ। ਆ ਤਾਂ ਚਲੋ ਥੋੜਾ ਇੱਦਾਂ ਸੀ, ਇੱਧਰੋਂ ਸੈੱਟ ਕੀਤਾ ਮੈਂ, ਤੇ ਆ ਤਾਂ ਪੂਰਾ ਹੀ ਖਿਲਰਿਆ ਪਿਆ ਸੀ, ਇਹਦਾ ਕੋਈ ਥਾਂ ਪਤਾ ਹੀ ਨਹੀਂ ਸੀਗਾ। ਇਹਨੂੰ ਪੂਰਾ ਸੈੱਟ ਕੀਤਾ ਤੇ ਉਹ ਥੱਲੇ ਵੀ ਵਗੈਰਾ ਸਾਰੇ ਸੈੱਟ ਕੀਤੇ।
ਭੈਣ ਕਰਦੀ ਰਿਹਾ ਕਰ ਸੈੱਟ, ਠੀਕ ਆ?
ਹਾਂਜੀ, ਕਿਉਂਕਿ ਬਹੁਤ ਜ਼ਿਆਦਾ ਗੰਦਾ ਜਿਹਾ ਲੱਗਦਾ ਪਿਆ ਸੀ। ਤੇ ਆ ਵੀ ਖਿਲਰਿਆ ਪਿਆ ਸੀਗਾ, ਇਹਨੂੰ ਵੀ ਮੈਂ ਸੈੱਟ ਕੀਤਾ। ਆ ਵੀ ਖਿਲ ਰਿਹਾ ਸੀਗਾ, ਸਾਰੇ ਇੱਧਰ ਉੱਧਰ ਅੱਗੇ ਪਿੱਛੇ ਹੋਏ ਸੀ, ਇਹਨੂੰ ਸੈੱਟ ਕੀਤਾ।
ਹੂੰ
ਤੇ ਆ ਇੱਥੇ ਰੱਖਣੀ ਹੈ ਯੂਜ਼ ਕਰਕੇ, ਠੀਕ ਆ।
ਹੂੰ ਹੂੰ ਓਕੇ ਓਕੇ ਬੌਸ।
ਤੇ ਆ ਜਿਹੜੀ ਹੈ, ਇਹ ਤਾਂ ਵਾਲੇ ਇੱਥੇ ਗੰਦ ਪਾਇਆ ਸੀਗਾ। ਆ ਪੈਨ ਪੁੰਨ ਜੇ, ਪੈਨ ਪੁੰਨ ਜੇ ਹਨਾ ਗਾਇਸ, ਜਿਹੜੇ ਆ ਵਾਲੇ ਆ ਨਾ, ਆ ਪੈਨ ਪੁੰਨ, ਆਹ ਕਾਪੀਆਂ, ਡਾਇਰੀਆਂ ਵਗੈਰਾ, ਇਹ ਸਾਰੀਆਂ ਇੱਥੇ ਗੰਦ ਪਾਇਆ ਸੀ, ਮੈਂ ਚੱਕ ਕੇ ਇੱਥੇ ਅੰਦਰ ਰੱਖੀਆਂ ਇੱਜ਼ਤ ਨਾਲ।
ਹਾਂ ਹਾਂ ਠੀਕ ਆ। ਇੱਜ਼ਤ ਨਾਲ ਕੀ ਗਲੇ 'ਚ ਹਾਰ ਪਾ ਕੇ ਉਹਨਾਂ ਦੇ?
ਤੇ ਆ ਰਿਮੋਟ, ਹਾਂਜੀ, ਤੇ ਪਾਪਾ ਉਹ ਘੜੀ ਵਰਤਦੇ ਨੇ, ਇਸ ਲਈ ਉਹਨੂੰ ਰੱਖਤਾ ਤੇ ਉਹਦੇ ਵਿੱਚ ਚਾਰਜ ਵੀ ਉਹਦਾ ਪਾਤਾ ਤੇ ਬਾਕੀ ਸਾਰਾ। ਤੇ ਆਹ ਜਿਹੜਾ ਕੱਪੜਾ ਸੀ, ਇਹ ਵੀ ਮੈਂ ਮਤਲਬ ਇੰਟਰਲੋਕ ਕੀਤਾ, ਪਹਿਲੇ ਵੈਸੇ ਵਿਛਿਆ ਸੀਗਾ ਤੇ ਹੁਣ ਮੈਂ ਇੰਟਰਲੋਕ ਵਗੈਰਾ ਕਰਤੀ ਤੇ ਆਹ ਕੱਪੜਾ ਉਦਾਂ ਹੀ ਆ, ਇਸਕੋ ਸਾਫ਼ ਸੂਫ ਕਰਨ ਨੂੰ।
ਇਹ ਅਸੀਂ ਮੈਟ ਬਣਾ ਲਿਆ।
ਤੇ ਇੱਥੋਂ ਨਹੀਂ ਮੈਂ ਕੀਤਾ, ਇੱਥੋਂ ਅਜੇ ਮਤਲਬ ਸਾਫ਼ ਹੀ ਇੰਨਾ ਉਹ ਨਹੀਂਗਾ, ਕਿਉਂਕਿ ਇੱਥੇ
ਜਦੋਂ ਇਹ 'ਚ ਚੰਗੀ ਤਰ੍ਹਾਂ ਐਕਸਟਰੀਮ ਲੈਵਲ ਦਾ ਗੰਦ ਪਊਗਾ, ਫਿਰ ਸਾਫ਼ ਕਰਾਂਗੇ।
ਨਹੀਂ ਪੈਣਾ, ਮਤਲਬ ਇੱਥੇ ਇੰਨਾ ਉਹ ਨਹੀਂਗਾ ਵੀ ਜਿੱਦਾਂ ਇੱਥੇ ਖਿੱਲਰ ਜਾਂਦਾ ਨਾ।
ਹੂੰ
ਆਪਾਂ ਕਿਹੜਾ ਇੱਥੇ ਮਤਲਬ ਰੋਜ਼ ਯੂਜ਼ ਕਰਦੇ ਆ ਵੀ ਆਪਾਂ ਤਾਂ ਮੇਕਅਪ ਕਰਦੇ ਨਹੀਂਗੇ ਹਨਾ, ਮੰਮਾ ਕਦੇ ਕਦੇ ਕਰਦੇ ਆ ਤੇ ਮੰਮਾ ਉਧਰੋਂ ਹੀ ਕਰ ਲੈਂਦੇ ਹੁੰਦੇ, ਤੇ ਇੱਥੇ ਇਸ ਲਈ ਨਹੀਂ ਕੀਤਾ।
ਹੂੰ
ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ, ਮੰਮਾ ਨੇ ਮਸ਼ੀਨ ਲਾਈ ਸੀਗੀ ਤੇ ਹਨਾ ਉਹ ਹੁਣ ਮਸ਼ੀਨ ਦਾ ਟੂ ਹਾਰਨ ਵੱਜ ਗਿਆ। ਤੇ ਮੈਂ ਨਾ ਮੰਮਾ, ਮੈਂ ਕਿਹਾ ਮੰਮਾ ਹਨਾ ਹਾਰਨ ਵੱਜ ਗਿਆ, ਤੇ ਮੰਮਾ ਕਹਿੰਦੇ ਜਾ ਬੰਦ ਕਰਿਆ। ਇਹਦਾ ਮਤਲਬ ਜਿਹੜਾ ਬੋਲੇ ਓਹੀ ਕੁੰਡਾ ਖੋਲੇ। ਤੇ ਹੁਣ ਮੈਂ ਉੱਤੇ ਮਸ਼ੀਨ ਬੰਦ ਕਰਨ ਆਈ ਆ ਤੇ ਬੰਦ ਤਾਂ ਕਰਨੀ ਪੈਣੀ ਆ। ਤੇ ਹੁਣ ਮੈਂ ਬੰਦ ਕਰਦੀ ਆ। ਮੰਮਾ ਤੋਂ ਪੁੱਛਦੇ, ਮੰਮਾ ਜੀ, ਮੰਮਾ ਜੀ, ਪਹਿਲੇ ਟੂਟੀ ਬੰਦ ਕਰਨੀ ਨਾ? ਯੈਸ, ਸੱਚ ਕਿ ਟੂਟੀ?
ਓਕੇ, ਪਹਿਲਾਂ ਸਵਿਚ ਆਫ ਕਰਨਾ ਇਹ ਵਾਲਾ, ਕਿਉਂਕਿ ਅਸੀਂ ਮਤਲਬ ਜਦੋਂ ਚਲੋ ਆ ਕਈ ਤਾਂ ਮਤਲਬ ਆਹ ਟੂਟੀ ਜਿਹੜੀ ਹੁੰਦੀ ਨਾ ਚੱਲਦੀ ਛੱਡ ਦਿੰਦੇ ਆ, ਪਰ ਹਨਾ ਅਸੀਂ ਚੱਲਦੀ ਨਹੀਂ ਛੱਡਦੇ। ਅਸੀਂ ਜਦੋਂ ਕੱਪੜੇ ਧੋਣੇ ਹੁੰਦੇ ਸੀ ਇਹਨੂੰ ਉਦੋਂ ਹੀ ਚਲਾਉਂਦੇ ਹੁੰਦੇ। ਤੇ ਹੁਣ ਇਹ ਮੈਂ ਟੂਟੀ ਬੰਦ ਕਰਨੀ ਹੈ। ਪਹਿਲਾਂ ਮੈਂ ਸਵਿਚ ਆਫ ਕਰਤਾ ਤੇ ਕੱਪੜੇ ਵੀ ਧੋ ਹੋ ਹੀ ਗਏ ਆ। ਤੇ ਗਾਇਸ, ਮੈਂ ਟੂਟੀ ਬੰਦ ਕਰ ਦਿੱਤੀ ਹੈ ਤੇ ਮੈਂ ਮੰਮਾ ਤੋਂ ਪੁੱਛ ਲਿਆ ਵੀ ਇਹ ਢੱਕਣ ਖੋਲ੍ਹ ਲਵਾਂ। ਜਿੱਦਾਂ ਕਿ ਤੁਸੀਂ ਦੇਖੋ, ਇਹ 'ਚ ਹਵਾ ਜੀ ਬਣੀ ਹੋਈ ਆ। ਆਏ ਤੇ ਪਾਪਾ ਕਹਿੰਦੇ ਖੋਲ ਦੇ, ਤੇ ਮੈਂ ਹੁਣ ਇਹਦਾ ਢੱਕਣ ਆਈ ਖੋਲਦੀ ਪਈ ਆ। ਖੁੱਲ ਜਾ ਭਾਈ ਸਾਹਿਬ। ਯੈਸ, ਕੱਪੜੇ ਆ ਕੇ ਗੱਬੇ ਖਾਲੀ, ਆਲੇ ਦੁਆਲੇ ਸਾਰੇ ਕੱਪੜੇ ਆ ਗਏ ਆ ਤੇ ਕੱਪੜੇ ਧੋ ਹੋ ਗਏ ਆ ਬੜੀਆ। ਹੁਣ ਮੰਮਾ ਇਹਨਾਂ ਨੂੰ ਜਦੋਂ ਉੱਪਰ ਆਉਗੇ ਨਾ, ਉਦੋਂ ਸੁੱਕਣੇ ਪਾ ਦੂਗੇ ਤੇ ਸੁੱਕ ਜੂਗੇ ਤੇ ਜਿੰਨੇ ਟਾਈਮ 'ਚ ਸੁੱਕਣੇ ਹੋਊਗਾ ਇਹ। ਗਾਇਸ, ਹੁਣ ਹੋ ਚੁੱਕਿਆ ਰਾਤ ਤੇ ਮੇਰੇ ਨਾਲ ਬਹੁਤ ਹੀ ਜ਼ਿਆਦਾ ਬੁਰਾ ਹੋਇਆ। ਬੁਰਾ ਪਤਾ ਕੀ ਹੋਇਆ ਗਾਇਸ? ਮੈਂ ਰੋਟੀ ਖਾਂਦੀ ਪਈ ਸੀ, ਮਤਲਬ ਅਸੀਂ ਸਾਰੇ ਡਿਨਰ ਕਰਦੇ ਪਏ ਸੀਗੇ ਤੇ ਮੈਂ ਵੀ ਨਾਲ ਖਾਂਦੀ ਪਈ ਸੀ ਰੋਟੀ। ਤੇ ਉਹਨਾਂ ਗਾਇਸ, ਮੈਂ ਰੋਟੀ ਖਾਂਦੀ ਸੀ, ਮੇਰੇ ਜੀਭ ਤੇ ਇਧਰ ਇੰਨੀ ਜ਼ੋਰ ਦੀ ਦੰਦੀ ਵੱਢ ਹੋਈ, ਇੰਨੀ ਜ਼ੋਰ ਦੀ ਦੰਦੀ ਵੱਢ ਹੋਈ ਨਾ ਕਿ ਖੂਨ ਵੀ ਨਿਕਲਿਆ। ਤੇ ਹੁਣ ਮੇਰੇ ਮਤਲਬ ਜੀਭ ਤੇ ਟੱਕ ਜਿਹਾ ਵੀ ਵੱਜ ਗਿਆ ਹੋਇਆ ਤੇ ਮੇਰੇ ਨਾਲ ਇੰਨਾ ਬੁਰਾ ਹੋਇਆ, ਬਹੁਤ ਬੁਰਾ ਹੋਇਆ ਮੇਰੇ ਨਾਲ ਤੇ ਖੂਨ ਵੀ ਨਿਕਲਿਆ ਸੀ। ਫਿਰ ਮੈਂ ਥੋੜ੍ਹਾ ਟਾਈਮ ਰੋਟੀ ਖਾਣੀ ਹਾਂ, ਕਾਫੀ ਖੂਨ ਨਿਕਲਿਆ ਸੀ ਤੇ ਮੈਂ ਥੋੜ੍ਹਾ ਟਾਈਮ ਲਈ ਰੋਟੀ ਖਾਣੀ ਬੰਦ ਕਰਤੀ ਤੇ ਫਿਰ ਥੋੜ੍ਹਾ ਟਾਈਮ ਬਾਅਦ ਰੋਟੀ ਖਾਧੀ ਸੀਗੀ।
ਕਾਫੀ ਖੂਨ ਨਿਕਲਿਆ।
ਤੇ ਫਿਰ ਹੁਣ ਤਾਂ ਵੈਸੇ ਸਹੀ, ਉਹ ਦਰਦ ਵੀ ਹੁੰਦਾ ਪਿਆ ਸੀ ਤੇ ਇਸ ਲਈ ਮੈਂ ਥੋੜ੍ਹਾ ਟਾਈਮ ਲਈ ਰੁਕ ਗਈ ਸੀ। ਤੇ ਫਿਰ ਹੁਣ ਫਿਰ ਮੈਂ ਰੋਟੀ ਵਗੈਰਾ ਖਾ ਲਈ, ਪਰ ਹੁਣ ਮੈਂ ਇੱਦਾਂ ਕੁਛ ਫੀਲ ਫੀਲ ਜਿਹਾ ਹੁੰਦਾ ਪਿਆ, ਮਤਲਬ ਇਹਦਾ ਟਕ ਟਕ ਜਿਹਾ ਲੱਗਾ, ਮਤਲਬ ਇੱਦਾਂ ਹਿਲਾਓ ਤਾਂ ਮਤਲਬ ਦਰਦ ਜਿਹਾ ਵੀ ਹੁੰਦਾ, ਮਤਲਬ ਜਿੱਦਾਂ ਸੁੱਜ ਜਿਹਾ ਨੀ ਜਾਂਦਾ, ਇੱਦਾਂ ਫੀਲ ਹੁੰਦਾ ਪਿਆ ਮੈਨੂੰ ਵੀ।
ਹੂੰ ਹੂੰ
ਹਾਂ ਵੀ ਪਤਾ ਲੱਗਦਾ ਵੀ ਕੁਛ ਕੁਛ ਕਾਰਾ ਹੋਇਆ ਆ ਮੂੰਹ ਦੇ ਅੰਦਰ। ਤੇ ਮੇਰੇ ਜੀਭ 'ਚ ਲੱਗ ਚੁੱਕਾ ਇਹ ਟੱਕ ਤੇ ਖੂਨ ਪਤਾ ਕਿੰਨੀ ਜੋ ਕਿੱਦਾਂ ਨਿਕਲਿਆ। ਮੇਰੇ ਪਾਪਾ ਕਹਿੰਦੇ ਆ ਕੀ ਹੋ ਗਿਆ? ਮੈਂ ਕਿਹਾ ਪਾਪਾ ਕਹਿੰਦੇ ਆ ਕੀ ਹੋ ਗਿਆ? ਮੈਂ ਕਿਹਾ ਲਹੂ ਮੂੰਹ ਲੱਗ ਗਿਆ, ਮੂੰਹ ਲੱਗ ਗਿਆ ਮੇਰੇ ਤਾਂ ਮੂੰਹ ਲੱਗ ਹੀ ਗਿਆ ਸੀਗਾ, ਮੇਰੇ ਤਾਂ ਨਿਕਲ ਹੀ ਗਿਆ ਸੀ ਖੂਨ।
ਮੂੰਹ ਲੱਗ ਗਿਆ।
ਤੇ ਇੱਕਦਮ ਪਤਾ ਨਾ ਮੈਂ ਇੱਦਾਂ ਰੋਟੀ ਖਾਂਦੀ ਪਈ ਸੀ ਨਾਰਮਲੀ ਤੇ ਮੇਰੇ ਵੱਜ ਗਿਆ ਤੇ ਮੇਰਾ ਇੱਦਾਂ ਰਿਐਕਸ਼ਨ ਸੀਗਾ। ਤੁਸੀਂ ਕਿਸੇ ਨੇ ਨਹੀਂ ਦੇਖਿਆ?
ਮੈਂ ਦੇਖ ਲਿਆ ਸੀ ਸਾਈਡ ਅੱਖ, ਸਾਈਡ ਵਾਲੀ ਅੱਖ ਤੋਂ।
ਸਾਈਡ ਵਾਲੀ ਅੱਖ ਕਿਹੜੀ ਸੀ?
ਏਦਾਂ ਹੀ, ਏਦਾਂ ਹੀ ਅੱਖ।
ਚੋਰ ਅੱਖ।
ਮੈਨੂੰ ਲੱਗਾ ਸੀ ਸ਼ਾਇਦ ਤੂੰ ਐਸੀ ਉਦਾਂ ਉਦਾਂ ਕਰਦੀ ਵੀ।
ਨਹੀਂ, ਪਰ ਹਨਾ ਮੇਰੇ ਬਹੁਤ ਜ਼ੋਰ ਦੀ ਵਜ੍ਹਾ ਸੀ ਤੇ ਚਲੋ ਕੋਈ ਨਹੀਂ, ਹੁਣ ਥੋੜਾ ਸਹੀ ਆ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਣਾ vlog 'ਚ, ਬਾਏ।